Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਜਿਹੜੇ ਇੱਕ ਹਾਈ ਸਕੂਲ ਆ ਲੈਵਲ ਦੇ ਵਿੱਚ, ਮੌਂਟਰੀਅਲ ਦੇ ਵਿੱਚ, ਉਸ ਹਾਈ ਸਕੂਲ ਦੇ ਵਿੱਚ, ਕੋਰੈਂਥੋਨੀਓ ਲੈਵਲ ਹਾਈ ਸਕੂਲ ਲੈਵਲ ਸ਼ਹਿਰ ਦੇ ਵਿੱਚ, ਮੌਂਟਰੀਅਲ ਦੇ ਵਿੱਚ ਇੱਕ ਵੀਰਵਾਰ ਨੂੰ, ਜਿਹੜੀ ਅੱਜ, ਉੱਥੇ ਪ੍ਰੋਟੈਸਟ ਹੋ ਰਿਹਾ ਆ। ਪ੍ਰੋਟੈਸਟ ਕਿਸ ਗੱਲ ਦਾ ਹੋਇਆ ਕਿ ਸਕੂਲ ਐਡਮਿਨਿਸਟ੍ਰੇਸ਼ਨ ਬੱਚਿਆਂ ਨੂੰ ਕੁਝ ਕੱਪੜੇ ਨਹੀਂ ਪਾਉਣ ਦੇ ਰਿਹਾ, ਜਿਨ੍ਹਾਂ ਕੱਪੜਿਆਂ ਦੇ ਬਾਰੇ ਉਹਨਾਂ ਦਾ ਇਤਰਾਜ਼ ਆ ਕਿ ਇਹ ਕਹਿ ਲਓ ਭੜਕਾਊ ਕੱਪੜੇ ਆ, ਜਿਹੜੀ ਸੈਕਸੀਐਸਟ ਡਰੈਸ ਉਹਨਾਂ ਨੇ ਉਹਨਾਂ ਨੂੰ ਉਹਦੇ ਲਈ ਸ਼ਬਦ ਵਰਤਿਆ। ਬਹੁਤ ਸਾਰੇ ਲੋਕ ਮਤਲਬ ਕੁੜੀਆਂ ਨੂੰ ਇਹ ਕਹਿ ਰਹੇ ਆ ਕਿ ਤੁਹਾਡੇ ਜਿਹੜੇ ਕੱਪੜੇ ਆ ਉਹ ਛੋਟੇ ਆ ਤੇ ਤੁਹਾਡੇ ਗੋਡੇ ਨਜ਼ਰ ਆਉਂਦੇ ਆ ਇਹਨਾਂ ਦੇ ਵਿੱਚ, ਤੇ ਇਹ ਗੋਡੇ ਜਿਹੜੇ ਆ ਇਹ ਬॉयਜ਼ ਲਈ ਅਟਰੈਕਟਿਵ ਨੇ, ਵੀ ਇਹ ਨਹੀਂ ਪਾਉਣੀ ਚਾਹੀਦੀ ਡਰੈਸ। ਹੁਣ ਉਹ ਸਟੂਡੈਂਟਸ ਜਿਹੜੇ ਨੇ ਉਹ ਇਸ ਗੱਲ ਦੇ ਉੱਤੇ ਪ੍ਰਦਰਸ਼ਨ ਕਰ ਰਹੇ ਆ ਵੀ ਇਹਦਾ ਕੀ ਮਤਲਬ ਹੋਇਆ ਕਿ ਗੋਡੇ ਅਟਰੈਕਟਿਵ ਨੇ, ਕਿ ਮਤਲਬ ਇਹ ਤਾਂ ਕੋਈ ਸਮੱਸਿਆ ਨਹੀਂ ਹੋਈ। ਹੁਣ ਡਰੈਸ ਕਿੰਨੀ ਹੋਣੀ ਚਾਹੀਦੀ ਹੈ, ਕੀ ਨਹੀਂ ਹੋਣੀ ਚਾਹੀਦੀ, ਇਹਦੇ ਬਾਰੇ ਕੁਝ ਡਰੈਸ ਕੋਡ ਤਾਂ ਕੈਨੇਡਾ ਦੇ ਸਕੂਲਾਂ ਵਿੱਚ ਹੈਗੇ ਆ, ਪਰ ਇੱਥੇ ਮੌਂਟਰੀਅਲ ਦੇ ਵਿੱਚ ਰੌਲਾ ਰੱਪਾ ਇੱਥੇ ਤੱਕ ਵੱਧ ਗਿਆ ਕਿ ਉਹਨੂੰ ਬੱਚਿਆਂ ਨੂੰ ਜਿਹੜਾ ਪ੍ਰਦਰਸ਼ਨ ਦੇ ਲਈ ਸਾਹਮਣੇ ਆਉਣਾ ਪਿਆ। ਸਟੂਡੈਂਟਸ ਇਹ ਕਹਿ ਰਹੇ ਆ ਕਿ ਇਸ ਵੇਲੇ ਗਰਮੀ ਪੈ ਰਹੀ ਆ, ਟੈਂਪਰੇਚਰ ਕਾਫੀ ਅਪ ਹੋਣਾ ਸ਼ੁਰੂ ਹੋ ਗਿਆ ਆ ਤੇ ਵਾਰਨਿੰਗਸ ਆ ਰਹੀਆਂ ਆ ਸਾਨੂੰ ਕਿ ਤੁਹਾਡੀ ਸ਼ਾਰਟਸ ਦੀ ਲੈਂਥ ਕਿੰਨੀ ਹੋਣੀ ਚਾਹੀਦੀ ਆ। ਇਹ ਉਹ ਕਹਿੰਦੇ ਬੜੀ ਜਿਹੜੀ ਹਿਊਮਿਲੇਸ਼ਨ ਵਾਲੀ ਗੱਲ ਆ, ਇਹ ਹਿਊਮਿਲੇਟਿੰਗ ਆ ਇਹ ਜਿਹੜਾ ਸਾਰਾ ਕੁਛ ਹੈਗਾ ਵੀ ਸਾਡੇ ਲਈ ਠੀਕ ਨਹੀਂ, ਔਰ ਇੱਕ ਤਰੀਕੇ ਦੇ ਨਾਲ ਇਹਨਾਂ ਸ਼ਾਰਟਸ ਦੇ ਰਾਹੀਂ ਜਾਣੀ ਸਾਡੇ ਨਾਲ ਡਿਸਕ੍ਰਿਮੀਨੇਸ਼ਨ ਕੀਤਾ ਜਾ ਰਿਹਾ, ਸਾਡੇ ਨਾਲ ਫਰਕ ਕੀਤਾ ਜਾ ਰਿਹਾ। ਜਿਹੜੇ ਸਟੂਡੈਂਟਸ ਨੇ ਉੱਥੇ ਇਹ ਇਕੱਠੇ ਹੋ ਕੇ ਇਹ ਕਹਿ ਰਹੇ ਆ ਕਿ ਇਹਦਾ ਕੀ ਹਿਸਾਬ ਹੋਵੇ ਕਿ ਔਰ ਇਹਦੇ ਨਾਲ ਜਿਹੜਾ ਕਿ ਤੁਹਾਡੇ ਕੱਪੜਿਆਂ ਦਾ ਸਾਈਜ਼ ਕਿੰਨਾ ਹੋਣਾ ਚਾਹੀਦਾ, ਇਹਦਾ ਸਿੱਧਾ ਅਸਰ ਕੁੜੀਆਂ ਦੇ ਉੱਤੇ ਪੈ ਰਿਹਾ। ਅੱਜ ਜਦੋਂ ਅਸੀਂ ਕਹਿੰਦੇ ਕਿ ਮੁੰਡੇ ਕੁੜੀਆਂ ਦੋਵੇਂ ਬਰਾਬਰ ਨੇ, ਤਾਂ ਫਿਰ ਉਸ ਵੇਲੇ ਕੋਈ ਕੁੜੀਆਂ ਦੇ ਲਈ ਜਿਹੜਾ ਡਰੈਸ ਕੋਡ ਵੱਖਰਾ ਕਰਨਾ ਜਾਂ ਮੁੰਡਿਆਂ ਦੇ ਲਈ ਵੱਖਰਾ ਕਰਨਾ ਜਾਂ ਕੋਈ ਇੱਦਾਂ ਦਾ ਨਿਯਮ ਲੈ ਕੇ ਆਉਣਾ ਜਾਂ ਇੱਦਾਂ ਦੀ ਗੱਲਬਾਤ ਕਹਿਣੀ ਜਿਹਦਾ ਅਸਰ ਜਿਹੜਾ ਸਿਰਫ ਤੇ ਸਿਰਫ ਕੁੜੀਆਂ ਨੂੰ ਹੋ ਰਿਹਾ ਹੋਵੇ, ਉਹ ਆਪਣੇ ਆਪ ਦੇ ਵਿੱਚ ਹੈਰਾਨੀ ਵਾਲੀ ਗੱਲ ਆ। ਉਹ ਕਹਿੰਦੇ ਜਿਹੜੀਆਂ ਅਸੀਂ ਸ਼ਾਰਟਸ ਪਾਉਂਦੇ ਆ ਉਹ ਸਾਡੀ ਬਾਡੀ ਨੂੰ ਕਵਰ ਕਰਨ ਦੇ ਲਈ ਪਾਉਂਦੇ ਆ, ਅਸੀਂ ਰਿਸਪੈਕਟੇਬਲ ਵੇ ਦੇ ਨਾਲ ਆਉਂਦੇ ਆ, ਅਸੀਂ ਕੋਈ ਇਨਅਪਰੋਪਰੀਏਟ ਨਹੀਂ ਕਰਦੇ ਕਿ ਜਿਹੜੀ ਗੱਲਬਾਤ ਠੀਕ ਨਾ ਹੋਵੇ। ਜਿਹੜੀ ਉਹਨਾਂ ਨੇ ਇੱਕ ਲੈਟਰ ਲਿਖੀ ਆ ਉਹਦੇ ਵਿੱਚ ਦੱਸਿਆ ਆ, ਇਹ ਜਿਹੜੇ ਸੈਕਸ਼ਨ 5 ਸਟੂਡੈਂਟਸ ਨੇ ਉਹ ਪੁਆਇੰਟ ਆਊਟ ਇਹ ਗੱਲਬਾਤ ਕਰ ਰਹੇ ਆ ਕਿ ਵੈਂਟੀਲੇਸ਼ਨ ਜਿਹੜਾ ਸਕੂਲ ਦਾ ਆ ਇੱਦਾਂ ਦਾ ਨਹੀਂ ਆ, ਏਅਰ ਕੰਡੀਸ਼ਨ ਉੱਥੇ ਨਹੀਂ ਆ, ਗਰਮੀ ਬਹੁਤ ਆ, ਟੈਂਪਰੇਚਰ ਕੁਦਰਤੀ ਆ ਵੀ ਜ਼ਿਆਦਾ ਹੋ ਰਿਹਾ, ਕਲਾਸਰੂਮਾਂ ਦੇ ਅੰਦਰ ਟੈਂਪਰੇਚਰ ਜ਼ਿਆਦਾ ਆ ਤੇ ਇਸ ਟੈਂਪਰੇਚਰ ਦੇ ਵਿੱਚ ਕੋਈ ਇੱਦਾਂ ਦਾ ਇਨਵਾਇਰਨਮੈਂਟ ਜਿਹੜਾ ਕ੍ਰੀਏਟ ਨਹੀਂ ਹੋ ਰਿਹਾ।
ਤੇ ਇਹੀ ਗੱਲ ਜਿਹੜੇ ਪੇਰੈਂਟਸ ਆ, ਸਕੂਲ ਦੇ ਵਿੱਚ ਮਾਪਿਆਂ ਨੂੰ ਜਿਹੜਾ ਨੋਟਿਸ ਭੇਜਿਆ ਗਿਆ, ਉਹਦੇ ਵਿੱਚ ਦੱਸਿਆ ਗਿਆ ਕਿ ਜਿਹੜੀ ਡਰੈਸ ਕੋਡ ਆ ਕਿ ਮਿਨੀਮਮ ਲੈਂਥ ਜਿਹੜੀ ਸ਼ਾਰਟਸ ਦੇ ਲਈ ਤੇ ਬਰਮੂਡਾਸ ਦੇ ਲਈ ਹੈਗੀ ਆ, ਉਹ ਨੀਜ਼ ਦੇ ਨੇੜੇ ਤੇੜੇ ਹੋਵੇ, ਵੀ ਤੁਸੀਂ ਕੋਈ ਵੀ ਸ਼ਾਰਟ ਪਾਉਂਦੇ ਆ ਜਾਂ ਕੋਈ ਬਰਮੂਡਾ ਪਾਉਂਦੇ ਆ, ਉਹ ਗੋਡਿਆਂ ਤੋਂ ਥੋੜ੍ਹਾ ਜਿਹਾ ਉੱਤੇ, ਮਤਲਬ ਗੋਡਿਆਂ ਦੇ ਨੇੜੇ ਹੋਣਾ ਚਾਹੀਦਾ, ਇਹ ਤੋਂ ਉੱਤੇ ਨਹੀਂ। ਜਿਹੜਾ ਮੈਸੇਜ ਗਿਆ ਉਹ ਸਟੂਡੈਂਟ ਜੇ ਕੋਈ ਵੀ, ਉਹ ਕਹਿੰਦੇ ਸਾਨੂੰ ਲੱਗ ਗਿਆ ਪਤਾ ਵੀ ਇਹਦੇ ਨਾਲ ਨਹੀਂ ਮੰਨ ਰਿਹਾ ਇਸ ਤਰੀਕੇ ਦੇ ਨਾਲ ਕੱਪੜਿਆਂ ਦੇ ਸੰਬੰਧ ਦੇ ਵਿੱਚ, ਤੇ ਕੋਈ ਵੀ ਉਹਨਾਂ ਦੇ ਵਿੱਚੋਂ ਜਿਹੜਾ ਹੈਗਾ ਤੇ ਉਹਨੂੰ ਅਸੀਂ ਘਰ ਭੇਜ ਦਾਂਗੇ, ਤੂੰ ਕੱਪੜੇ ਬਦਲ ਕੇ ਆ। ਹੁਣ ਇਹਦੇ ਨਾਲ ਰੌਲਾ ਰੱਪਾ ਕਾਫੀ ਜ਼ਿਆਦਾ ਪੈ ਗਿਆ ਬਈ ਕੀ ਇਹ ਠੀਕ ਆ, ਇਹ ਗੱਲ ਜਾਇਜ਼ ਆ ਇਸ ਤਰੀਕੇ ਦੇ ਨਾਲ ਕਰਨੀ ਕਿ ਬੱਚਿਆਂ ਨੂੰ ਕੱਪੜਿਆਂ ਦੇ ਮਾਮਲੇ ਦੇ ਵਿੱਚ ਭੇਜ ਦਿੱਤਾ ਜਾਵੇ, ਕਿ ਬੱਚਿਆਂ ਦੇ ਕੱਪੜੇ ਜਿਹੜੇ ਕਿ ਬਹੁਤੇ ਬੱਚੇ ਜਿਹੜੇ ਕੱਪੜੇ ਪਾਉਂਦੇ ਆ, ਉਹ ਆਪਣੇ ਉਹਨਾਂ ਦੇ ਜਿਹੜੇ ਪੇਰੈਂਟਸ ਨੇ ਉਹ ਉਹਨਾਂ ਨੂੰ ਪਤਾ ਹੁੰਦਾ ਤੇ ਉਹ ਇਸ ਹਿਸਾਬ ਦੇ ਨਾਲ ਕੱਪੜੇ ਉਹਨਾਂ ਦੇ ਭੇਜਦੇ ਆ, ਵੀ ਉਹਨਾਂ ਨੂੰ ਕਿਉਂ ਕੁਐਸਚਨ ਕੀਤਾ ਜਾ ਰਿਹਾ। ਇਹ ਨਵਾਂ ਰੌਲਾ ਨਹੀਂ ਹੈ ਜਿਹੜਾ ਮੌਂਟਰੀਅਲ ਦੇ ਵਿੱਚ ਪਿਆ। ਥੋੜ੍ਹਾ ਚਿਰ ਪਹਿਲਾਂ, ਸਾਲ ਕੁ ਪਹਿਲਾਂ ਵੀ ਇਹ ਰੌਲਾ ਰੱਪਾ ਪਿਆ ਸੀ। 400 ਦੇ ਕਰੀਬ ਸਟੂਡੈਂਟ ਜਿਹੜੇ ਉਹਨਾਂ ਨੇ ਪ੍ਰੋਟੈਸਟ ਕੀਤਾ ਸੀ, ਕਿਉਂਕਿ ਇੱਥੇ ਹੀ ਸੀਗੇ ਉਹ ਮੌਂਟਰੀਅਲ ਦੇ ਵਿੱਚ ਹੀ, ਕੁਬੈਕ ਦੇ ਵਿੱਚ ਹੀ, ਕਿ ਜਿਹੜੀ ਸ਼ਾਰਟਸ ਦੀ ਲੈਂਥ ਨੂੰ ਲੈ ਕੇ। ਉਹਦੇ ਤੋਂ ਬਾਅਦ ਫਿਰ ਸਕੂਲ ਬੋਰਡ ਜਿਹੜਾ ਉਹਨੇ ਮਾਫੀ ਮੰਗੀ ਸੀ, ਉਹਨਾਂ ਨੇ ਸਟੂਡੈਂਟ ਨੂੰ ਕਿਹਾ ਸੀ ਕਿ ਡਰੈਸ ਕੋਡ ਨੂੰ ਰਿਵਾਈਜ਼ ਕਰ ਦੇਣਗੇ। ਜਿਹੜੀ ਹੁਣ ਡਰੈਸ ਕੋਡ ਆ ਵੀ ਕਲੀਨ, ਡੀਸੈਂਟ ਤੇ ਅਪਰੋਪਰੀਏਟ, ਤਿੰਨ ਸ਼ਬਦ ਵਰਤੇ ਜਾਂਦੇ ਆ। ਹੁਣ ਅਪਰੋਪਰੀਏਟ ਜਿਹੜਾ ਉਹ ਆਪਣੇ ਆਪ ਦੇ ਵਿੱਚ ਇੱਕ ਸ਼ਬਦ ਆ ਕਿ ਕਿਸੇ ਲਈ ਕੋਈ ਅਪਰੋਪਰੀਏਟ ਆ, ਕਿਸੇ ਲਈ ਕੋਈ ਅਪਰੋਪਰੀਏਟ ਆ। ਦੂਜੀ ਗੱਲ ਇਹ ਆ ਵੀ ਸਕੂਲ ਡਰੈਸ ਕੋਡ ਇਹ ਲਗਾਤਾਰ ਹੀ ਇਹਦੇ ਉੱਤੇ ਕਈ ਦਹਾਕਿਆਂ ਤੱਕ ਡਿਬੇਟ ਚੱਲਦੀ ਰਹੀ ਹੈ। ਪਿਛਲੇ ਸਮੇਂ ਦੇ ਵਿੱਚ ਜੀਨਸ ਜਾਂ ਜਿਹੜੇ ਪਜਾਮਾ ਪੈਂਟਸ ਨੇ ਜਾਂ ਜਿਹੜੇ ਕ੍ਰੌਪ ਟੌਪਸ ਨੇ, ਇਹਨਾਂ ਸਾਰਿਆਂ ਦੇ ਉੱਤੇ ਕੰਟਰੋਵਰਸੀ ਰਹੀ ਹੈ। ਜਿਹੜੇ ਬਹੁਤ ਸਾਰੇ ਸਟੂਡੈਂਟ ਨੇ, ਵਿਦਿਆਰਥੀ ਨੇ, ਉਹ ਇਸ ਗੱਲ ਦੀ ਆਲੋਚਨਾ ਕਰਦੇ ਆ ਕਿ ਡਰੈਸ ਕੋਡ ਰੂਲ ਆਊਟਡੇਟਡ ਹੋ ਚੁੱਕਾ, ਖਾਸ ਤੌਰ ਦੇ ਉੱਤੇ ਗਰਲਜ਼ ਨੂੰ ਟਾਰਗੇਟ ਕਰਨ ਦਾ ਇੱਕ ਟੂਲ ਸੀ ਇਹ, ਜਾਂ ਬਾਡੀ ਸ਼ੇਮ ਨੂੰ ਪ੍ਰਮੋਟ ਕਰ ਰਿਹਾ, ਹੋਰ ਇਹਦਾ ਕੋਈ ਮਤਲਬ ਨਹੀਂ ਹੈ। ਸਟੂਡੈਂਟਸ ਜਿਹੜੇ ਆ ਉਹ ਇਸ ਗੱਲ ਦੇ ਵਿੱਚ ਬਲੀਵ ਕਰਦੇ ਆ ਕਿ ਡਰੈਸ ਕੋਡ ਜ਼ਿਆਦਾ ਫਲੈਕਸੀਬਲ ਹੋਣਾ ਚਾਹੀਦਾ। ਡਰੈਸ ਦੇ ਰਾਹੀਂ ਬੱਚਾ ਜਾਂ ਕੋਈ ਵਿਅਕਤੀ ਵੀ ਆਪਣੇ ਆਪ ਨੂੰ ਐਕਸਪ੍ਰੈਸ ਕਰਦਾ। ਜਿਹੜਾ ਡਰੈਸ ਕੋਡ ਆ, ਇਹਦੀ ਮਾਡਰਨਾਈਜੇਸ਼ਨ ਕੀਤੀ ਜਾਣੀ ਚਾਹੀਦੀ ਹੈ। ਆਟਵਾ ਦੇ ਕਾਰਲਟਨ ਡਿਸਟ੍ਰਿਕਟ ਸਕੂਲ ਬੋਰਡ ਨੇ ਇੱਕ ਨਵਾਂ ਡਰੈਸ ਕੋਡ ਅਡਾਪਟ ਕੀਤਾ ਸੀ, ਜਿਹਦੇ ਵਿੱਚ ਉਹਨਾਂ ਨੇ ਜ਼ਿਆਦਾ ਫਰੀਡਮ ਦਿੱਤੀ ਸੀ, ਜ਼ਿਆਦਾ ਸੈਲਫ ਐਕਸਪ੍ਰੈਸ਼ਨ ਦਾ ਰਾਈਟ ਦਿੱਤਾ ਸੀ ਬੱਚਿਆਂ ਨੂੰ ਕਿ ਔਰ ਜਿਹੜਾ ਕੁਦਰਤੀ ਜਿਹੜਾ ਵਾਇਲੈਂਟ, ਹੇਟਫੁਲ ਜਾਂ ਕੋਈ ਵੀ ਇਨਅਪਰੋਪਰੀਏਟ ਇਮੇਜਸ ਜਾਂ ਮੈਸੇਜ ਆ, ਉਹਨੂੰ ਤੇ ਡਿਸਕਰੇਜ ਕਰਦੇ ਹੀ ਆ, ਪਰ ਅਦਰਵਾਈਜ਼ ਉਹਨਾਂ ਨੇ ਬੱਚਿਆਂ ਨੂੰ ਕਿਹਾ ਹੈ ਵੀ ਤੁਸੀਂ ਆਪਣੀ ਮਨਮਰਜ਼ੀ ਦੇ ਕੱਪੜੇ ਪਾ ਕੇ ਆ ਸਕਦੇ ਆ। ਸੋ ਜਿਹੜਾ ਸਟ੍ਰਿਕਟ ਇੱਕ ਸਕੂਲ ਦਾ ਕੋਡ ਆ, ਉਹਦਾ ਪਿਛਲੇ ਸਮੇਂ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਵਿਰੋਧ ਵੀ ਹੋਇਆ ਹੈ।
ਇਹ ਗੱਲ ਹਮੇਸ਼ਾ ਰੌਲੇ ਦੇ ਵਿੱਚ ਵੀ ਰਹੀ ਹੈ ਕਿ ਕਿਹੜੀ ਡਰੈਸ ਪਾਈ ਜਾ ਸਕਦੀ ਹੈ। ਹੁਣ ਫਿਰ ਇੱਕ ਵਾਰੀ ਵਿਦਿਆਰਥੀ ਪ੍ਰੋਟੈਸਟ ਕਰ ਰਹੇ ਆ, ਖਾਸ ਕਰ ਕੁੜੀਆਂ, ਵੀ ਸਾਨੂੰ ਜਾਣਬੁੱਝ ਕੇ ਇਸ ਗੱਲ ਦੇ ਲਈ ਟਾਰਗੇਟ ਕੀਤਾ ਜਾ ਰਿਹਾ ਤੇ ਸਾਨੂੰ ਦੱਸਿਆ ਜਾ ਰਿਹਾ ਵੀ ਤੁਸੀਂ ਕੀ ਪਾਉਣਾ ਤੇ ਕੀ ਨਹੀਂ ਪਾਉਣਾ। ਇੱਦਾਂ ਦੀ ਗਰਮੀ ਦੇ ਵਿੱਚ ਜੇ ਅਸੀਂ ਸ਼ਾਰਟਸ ਪਾਉਂਦੇ ਆ ਤੇ ਉਹਦੇ ਉੱਤੇ ਇਤਰਾਜ਼ ਕੀਤਾ ਜਾ ਰਿਹਾ ਤੇ ਸਾਨੂੰ ਇਹ ਦੱਸਿਆ ਜਾ ਰਿਹਾ ਵੀ ਇੰਨੀ ਲੰਬੀ ਹੋਣੀ ਚਾਹੀਦੀ ਹੈ ਤੇ ਇੰਨੀ ਲੰਬੀ ਹੋਣੀ ਚਾਹੀਦੀ ਹੈ, ਜਦੋਂ ਕਿ ਹਰ ਇੱਕ ਬੱਚਾ ਜਾਂ ਕੋਈ ਵੀ ਹੈਗਾ ਉਹ ਆਪਣੇ ਹਿਸਾਬ ਦੇ ਨਾਲ ਜਿਹੜੇ ਕੱਪੜੇ ਪਾ ਕੇ ਆਉਂਦਾ ਆ। ਅਗਲੀ ਗੱਲ ਦੋਸਤੋ ਪ੍ਰਿੰਸ ਐਡਵਰਡ ਆਈਲੈਂਡ ਬਾਰੇ ਆ। ਤੁਹਾਨੂੰ ਪਤਾ ਕਿ ਜਿਹੜੇ ਵੀ ਵਰਕਰ ਨੇ, ਫੋਰਨ ਵਰਕਰ ਨੇ, ਸਟੂਡੈਂਟਸ ਨੇ ਜਾਂ ਹੋਰ ਕੋਈ ਨੇ, ਕੱਚੇ ਲੋਕ ਨੇ ਇੱਥੇ ਕੈਨੇਡਾ ਦੇ ਵਿੱਚ, ਉਹਨਾਂ ਦਾ ਇੱਕ ਮਕਸਦ ਹੁੰਦਾ ਕਿ ਅਸੀਂ ਪੱਕੇ ਹੋਣਾ। ਪੱਕੇ ਹੋਣ ਦੇ ਲਈ ਫਿਰ ਲੋਕ ਹਰ ਯਤਨ ਕਰਦੇ ਆ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਜਿਹਨਾਂ ਥਾਵਾਂ ਦੇ ਉੱਤੇ ਪੱਕੇ ਹੋਣਾ ਸੌਖਾ ਹੋਵੇ, PR ਸੌਖੀ ਹੋਵੇ, ਉਹਦੇ ਪਾਸੇ ਨੂੰ ਮੂਵ ਕਰ ਦਿੰਦੇ ਆ। ਪਿਛਲੇ ਸਮੇਂ ਦੇ ਵਿੱਚ ਇੱਕ ਟ੍ਰੈਂਡ ਬਹੁਤ ਚੱਲਿਆ ਕਿ ਅੰਟੈਰੀਓ ਦੇ ਵਿੱਚ ਲੋਕ ਪੱਕੇ ਔਖੇ ਹੋ ਰਹੇ ਆ, ਬ੍ਰਿਟਿਸ਼ ਕੋਲੰਬੀਆ, ਵੈਨਕੂਵਰ ਦੇ ਵਿੱਚ ਲੋਕ ਪੱਕੇ ਔਖੇ ਹੋ ਰਹੇ ਆ। ਪ੍ਰਿੰਸ ਐਡਵਰਡ ਆਈਲੈਂਡ ਜਾਂ ਉਧਰਲੇ ਪਾਸੇ ਜਿਹੜੀਆਂ ਨਾਰਥ ਵੈਸਟ ਟੈਰੀਟਰੀਜ਼ ਆ, ਉਹਨਾਂ ਥਾਵਾਂ ਦੇ ਉੱਤੇ ਸੁਣਦੇ ਸੀ ਕਿ ਲੋਕ ਸੌਖੇ ਪੱਕੇ ਹੋ ਜਾਂਦੇ ਆ, ਤੇ ਉੱਥੇ ਵੀ ਹੁਣ ਸਮੱਸਿਆ ਆਉਣ ਲੱਗ ਪਈ ਆ। ਸਮੱਸਿਆ ਬੜੀ ਅਲੱਗ ਤਰ੍ਹਾਂ ਦੀ ਆ। ਉੱਥੇ ਪਾਪੂਲੇਸ਼ਨ ਗਰੋਥ ਬਹੁਤ ਹੋ ਗਈ ਕਿਉਂਕਿ ਛੋਟੇ ਛੋਟੀਆਂ ਉਹ ਟੈਰੀਟਰੀਜ਼ ਨੇ ਘੱਟ ਵਸੋਂ ਵਾਲੀਆਂ। ਪ੍ਰਿੰਸ ਐਡਵਰਡ ਆਈਲੈਂਡ ਦੀ ਸਰਕਾਰ ਇਹ ਚਾਹੁੰਦੀ ਆ ਕਿ ਪਾਪੂਲੇਸ਼ਨ ਗਰੋਥ ਨੂੰ ਸਲੋ ਕੀਤਾ ਜਾਵੇ ਤੇ ਉਹ ਇੱਕੋ ਤਰੀਕੇ ਨਾਲ ਕਰ ਸਕਦੇ, ਜਿਹੜੇ ਇਮੀਗ੍ਰੈਂਟਸ ਆ ਰਹੇ ਆ ਉੱਥੇ ਖਾਸ ਕਰ ਫੂਡ ਸਰਵਿਸਿਜ਼ ਦੇ ਵਿੱਚ ਤੇ ਰਿਟੇਲ ਦੇ ਵਿੱਚ ਇਹਨਾਂ ਦੀ ਗਿਣਤੀ ਘਟਾ ਦਿਓ। ਜਿਹੜੇ ਹੋਰ ਡਾਕਟਰ ਨਰਸਸ ਆ ਉਹਨਾਂ ਨੂੰ ਤੇ ਰੱਖ ਲਓ ਤੁਸੀਂ, ਕਿਉਂਕਿ ਪਾਪੂਲੇਸ਼ਨ ਗਰੋਥ ਜਦੋਂ ਜ਼ਿਆਦਾ ਹੋ ਜਾਂਦੀ ਆ ਤਾਂ ਫਿਰ ਸਮੱਸਿਆ ਪੈਦਾ ਹੁੰਦੀ ਆ। ਪੂਰੇ ਕੈਨੇਡਾ ਦੇ ਵਿੱਚ ਵੀ ਇਸ ਵੇਲੇ ਸਭ ਤੋਂ ਵੱਡਾ ਸੰਕਟ ਇਹੀ ਹੋਇਆ ਕਿ ਪਾਪੂਲੇਸ਼ਨ ਗਰੋਥ ਜ਼ਿਆਦਾ ਹੋ ਗਈ, ਫੈਸਿਲਿਟੀਜ਼ ਉਨੀਆਂ ਜ਼ਿਆਦਾ ਨਹੀਂ ਸੀ ਜਾਂ ਉਹਨਾਂ ਨੂੰ ਅਬਜ਼ੌਰਬ ਕਰਨ ਦੇ ਲਈ ਸਿਸਟਮ ਨਹੀਂ ਹੈ ਜਿੰਨੀ ਜ਼ਿਆਦਾ ਪਾਪੂਲੇਸ਼ਨ ਗਰੋਥ ਹੋ ਗਈ। ਪਾਪੂਲੇਸ਼ਨ ਗਰੋਥ ਬਿਨਾਂ ਸ਼ੱਕ ਕੈਨੇਡਾ ਦੀ ਲੋੜ ਆ, ਇਮੀਗ੍ਰੈਂਟਸ ਇੱਥੇ ਆਉਣੇ ਹੀ ਚਾਹੀਦੇ, ਪਰ ਉਹ ਅਨਕੰਟਰੋਲਡ ਆ ਗਏ। ਕੈਨੇਡਾ ਦੇ ਵਿੱਚ ਤਾਂ ਆ ਗਏ, ਪਰ ਹੁਣ ਇਹਦੇ ਵਿੱਚੋਂ ਇਹ ਡਿਸਟਰੀਬਿਊਟ ਕੀਤੇ ਜਾਣੇ ਅੱਗੇ। ਉਹਦੇ ਲਈ ਫਿਰ ਇਹ ਸੀਗਾ ਵੀ ਜਿੱਥੇ ਪਹਿਲਾਂ ਹੀ ਲੋਕ ਘੱਟ ਆ ਉਹਨਾਂ ਥਾਵਾਂ ਦੇ ਉੱਤੇ ਭੇਜਿਆ ਜਾਵੇ। ਪ੍ਰਿੰਸ ਐਡਵਰਡ ਆਈਲੈਂਡ ਇਹਨਾਂ ਦੇ ਵਿੱਚੋਂ ਇੱਕ ਆ। ਉਹਨਾਂ ਨੇ ਕੀ ਕੀਤਾ, ਉਹ ਇਹ ਕਹਿੰਦੇ ਆ ਕਿ ਸਾਡੇ ਕੋਲੋਂ ਜਿਸ ਤਰ੍ਹਾਂ ਦੀਆਂ ਫੈਸਿਲਿਟੀਜ਼ ਆ ਅਸੀਂ ਉਸ ਤਰੀਕੇ ਦੇ ਨਾਲ ਤਾਂ ਕੁਝ ਕਰ ਸਕਦੇ ਹਾਂ। ਜਿਹੜੀ ਇਮੀਗ੍ਰੇਸ਼ਨ ਕੋਟਾ ਆ ਫਰਵਰੀ ਦੇ ਵਿੱਚ ਇਹਨਾਂ ਨੇ ਕੱਟਤਾ ਸੀ। ਸਰਕਾਰ ਨੇ ਅਨਾਉਂਸ ਕੀਤਾ ਸੀ ਕਿ 25% ਕੱਟ ਜਿਹੜਾ ਪ੍ਰੋਵਿੰਸ਼ੀਅਲ ਨੋਮੀਨੇਸ਼ਨ ਪ੍ਰੋਗਰਾਮ ਦੇ ਵਿੱਚ ਸੀ ਤੇ ਇਮੀਗ੍ਰੈਂਟ ਦੀ ਨੋਮੀਨੇਸ਼ਨ 2100 ਤੋਂ ਘਟਾ ਕੇ 1600 ਕਰਤੀ ਸੀ। ਵੀ ਪੱਕੇ ਤੇ ਪ੍ਰੋਵਿੰਸ ਨੇ ਕਰਨੇ ਆ ਨਾ, ਪ੍ਰੋਵਿੰਸ਼ੀਅਲ ਨੋਮੀਨੇਸ਼ਨ ਪ੍ਰੋਗਰਾਮ ਤੇ ਉਹੀ ਆ, ਉਹਦਾ ਉਹਨਾਂ ਨੇ ਕੋਟਾ ਹੀ ਕੱਟ ਦਿੱਤਾ ਤੇ ਉਹਦੇ ਨਾਲ ਹੋਇਆ ਕੀ ਕਿ ਗਿਣਤੀ 2100 ਤੋਂ 1600 ਰਹਿ ਗਈ। ਮੇਅਰ ਜਿਹੜੇ ਹੈਗੇ ਉੱਥੇ ਸਮਰਸਾਈਡ ਦੇ ਮੇਅਰ ਆ ਡੈਨ ਕਚਰ, ਉਹ ਇਸ ਗੱਲ ਦਾ ਵਿਰੋਧ ਕਰ ਰਹੇ ਇਸ ਕੱਟ ਦਾ। ਉਹ ਕਹਿੰਦੇ ਵੀ ਚੈਲੰਜਸ, ਗਰੋਥ ਚੈਲੰਜਸ ਨੂੰ ਮੈਨੇਜ ਕਰੋ, ਰੌਲਾ ਤੇ ਆ ਵੀ ਤੁਸੀਂ ਫੈਸਿਲਿਟੀਜ਼ ਵਧਾਓ, ਜਿਹੜੀ ਪ੍ਰਾਇਓਰਟਾਈਜ਼ ਕਰੋ ਕਿਹੜੇ ਸੈਕਟਰ ਦੇ ਵਿੱਚ ਕਰਨਾ। ਮਤਲਬ ਲੋਕ ਆ ਰਹੇ ਇੱਕ ਪਾਸੇ ਤਾਂ ਉਹ ਕਹਿੰਦੇ ਜੇ ਗਰੋਥ ਵੱਧ ਗਈ, ਪਾਪੂਲੇਸ਼ਨ ਜ਼ਿਆਦਾ ਹੋ ਗਈ ਤੇ ਉਹਦੇ ਲਈ ਪ੍ਰਬੰਧ ਕਰੋ ਤੁਸੀਂ, ਉੱਥੇ ਘਰ ਚਾਹੀਦੇ ਆ, ਉੱਥੇ ਸਾਰਾ ਕੰਮ ਚਾਹੀਦਾ, ਉੱਥੇ ਹੋਟਲਾਂ ਦੇ ਵਿੱਚ ਕੰਮ ਕਰਨ ਵਾਲੇ ਲੋਕ ਚਾਹੀਦੇ, ਤੇ ਲੋਕ ਹੀ ਹੈ ਨਹੀਂ ਗੇ ਤੇ ਉਹ ਸੈਕਟਰ ਕਿੱਦਾਂ ਹੋਊਗਾ, ਉੱਥੇ ਘਰ ਕਿੱਦਾਂ ਬਣਨਗੇ ਜੇ ਲੋਕ ਹੀ ਨਹੀਂ ਤੁਸੀਂ ਸੱਦੋਗੇ। ਜਿਹੜੀ ਆਪਣੇ ਪ੍ਰੋਵਿੰਸ਼ੀਅਲ ਸਰਕਾਰ ਆ, ਜਿਹੜੇ ਪ੍ਰੀਮੀਅਰ ਆ, ਉਹ ਇਹ ਕਹਿੰਦੇ ਆ ਵੀ ਅਸੀਂ ਬੰਦੇ ਹੀ ਘਟਾ ਦੇਣੇ ਆ ਇੱਥੋਂ, ਵੀ ਸਾਨੂੰ ਉਨੀ ਲੋੜ ਹੀ ਨਾ ਪਵੇ, ਜਿੰਨੇ ਕੁ ਅਸੀਂ ਅਬਜ਼ੌਰਬ ਕਰ ਸਕਦੇ ਅਸੀਂ ਉਨੇ ਕੁ ਸੱਦਾਂਗੇ।
ਤੇ ਹੁਣ ਇਹ ਰੌਲਾ ਵੀ ਜੇ ਡਾਕਟਰ ਨਰਸਾਂ ਜ਼ਰੂਰੀ ਨੇ ਤਾਂ ਇਹ ਜਿਹੜੀ ਕੰਸਟਰਕਸ਼ਨ ਵੀ ਤਾਂ ਉਨੀ ਜ਼ਰੂਰੀ ਆ, ਜਿਹੜੇ ਰੈਸਟੋਰੈਂਟ 'ਚ ਕੰਮ ਕਰਨ ਵਾਲੇ ਲੋਕ ਵੀ ਉਨੇ ਜ਼ਰੂਰੀ ਆ, ਉਹਨਾਂ ਦੇ ਵਿੱਚ ਤੁਸੀਂ ਕਿਉਂ ਕੱਟ ਕਰ ਰਹੇ ਆ? ਇੱਕ ਤਰੀਕੇ ਦੇ ਨਾਲ ਸਮਝਿਆ ਜਾਵੇ ਵੀ ਜਿਹੜੇ ਇੱਥੋਂ ਲੋਕ ਉਧਰਲੇ ਪਾਸੇ ਪੱਕੇ ਹੋਣ ਦੇ ਲਈ ਜਾਂਦੇ ਸੀ, ਆਮ ਤੌਰ ਦੇ ਉੱਤੇ ਜਿੱਦਾਂ ਅਲਬਰਟਾ ਸੀ, ਚਲੋ ਬ੍ਰਿਟਿਸ਼ ਕੋਲੰਬੀਆ ਜਾਂ ਅੰਟੈਰੀਓ ਦੇ ਵਿੱਚ ਤੇ ਜ਼ਿਆਦਾ ਲੋਕ ਆਉਂਦੇ ਸੀ, ਪੱਕੇ ਹੁੰਦੇ ਸੀ, ਫਿਰ ਹੌਲੀ ਹੌਲੀ ਔਖਾ ਹੋ ਗਿਆ। ਪਹਿਲਾਂ ਇਹਨਾਂ ਨੇ ਕੀਤਾ ਜਿਹੜੇ ਮੇਨ ਸ਼ਹਿਰ ਸੀਗੇ ਉਹਨਾਂ ਦੇ ਵਿੱਚ ਲੋਕਾਂ ਨੂੰ ਬਾਹਰ ਕੱਢਣ ਦਾ ਯਤਨ ਕੀਤਾ ਵੀ ਥੋੜ੍ਹੀ ਜਿਹੀ ਪਾਪੂਲੇਸ਼ਨ ਫੈਲ ਜੇ, ਇੱਕ ਥਾਂ ਦੇ ਉੱਤੇ ਨਾ ਹੋਣ। ਤੁਸੀਂ ਵੈਨਕੂਵਰ ਦੇ ਵਿੱਚ ਆ ਤੇ ਤੁਹਾਨੂੰ ਇਹਦੇ BC ਦੇ ਵਿੱਚ ਇਹਦੇ ਪੁਆਇੰਟ ਉਨੇ ਨਹੀਂ ਮਿਲਦੇ, ਜੇ ਤੁਸੀਂ ਥੋੜ੍ਹਾ ਜਿਹਾ ਹਟਵਾਂ ਕਿਤੇ ਬਾਹਰ ਇੰਟੀਰੀਅਰ ਦੇ ਵਿੱਚ ਆਈਲੈਂਡ ਦੇ ਉੱਤੇ ਜਾਂ ਇੱਧਰ ਉੱਧਰ ਚਲੇ ਜਾਂਦੇ, ਉੱਥੇ ਉਹਦੇ ਪੁਆਇੰਟ ਤੁਹਾਨੂੰ ਜ਼ਿਆਦਾ ਮਿਲਦੇ। ਮਤਲਬ ਉੱਥੇ ਬੰਦਾ ਪੱਕਾ ਸੌਖਾ ਹੁੰਦਾ, ਤਾਂ ਕਿ ਉਹਦਾ ਮਕਸਦ ਇੱਕ ਹੀ ਸੀ ਲੋਕ ਬਾਹਰ ਥੋੜ੍ਹਾ ਜਿਹਾ ਚਲੇ ਜਾਣ। ਫਿਰ ਸੀਗਾ ਕਿ ਇਹਨਾਂ ਪ੍ਰੋਵਿੰਸਸ ਤੋਂ ਬਾਹਰ ਚਲੇ ਜਾਣ। BC Ontario ਦੇ ਵਿੱਚ ਪੱਕਾ ਨਹੀਂ ਹੋ ਰਿਹਾ, ਲੋਕ ਅਲਬਰਟਾ ਦੇ ਵਿੱਚ ਜਾਣ ਲੱਗ ਪਏ ਵੀ 2 ਸਾਲ ਉੱਥੇ ਤੁਸੀਂ ਕੰਮ ਕਰ ਲੈਂਦੇ ਤੇ ਤੁਹਾਨੂੰ ਫਿਰ ਉਹ ਸੌਖਿਆਂ ਪੱਕੇ ਕਰ ਦਿੰਦੇ ਆ। ਉੱਥੇ ਇੰਨੇ ਚਲੇ ਗਏ ਕਿ ਉਹਨਾਂ ਦਾ ਸਿਸਟਮ ਹੀ ਕਲੈਪਸ ਕਰ ਗਿਆ ਇੱਕ ਤਰੀਕੇ ਦੇ ਨਾਲ। ਉਹਨਾਂ ਨੇ ਕਿਹਾ ਵੀ ਤੁਸੀਂ ਰੁਕੋ, ਸਾਨੂੰ ਪਹਿਲਾਂ ਹਿਸਾਬ ਕਿਤਾਬ ਲਾ ਲੈਣ ਦਿਓ ਵੀ ਅਸੀਂ ਕਰਨਾ ਕੀ ਆ। ਇਹੀ ਕੁਛ ਹੁਣ ਪ੍ਰਿੰਸ ਐਡਵਰਡ ਆਈਲੈਂਡ ਦੇ ਵਿੱਚ ਹੋ ਰਿਹਾ। ਹੋਇਆ ਤਾਂ ਫਰਵਰੀ ਦਾ ਆ, ਪਰ ਹੁਣ ਉਹਦਾ ਇੰਪੈਕਟ ਸਾਹਮਣੇ ਆਉਣਾ ਸ਼ੁਰੂ ਹੋ ਗਿਆ। ਲੋਕ ਪ੍ਰੋਟੈਸਟ ਕਰ ਰਹੇ ਆ ਉੱਥੇ ਕਿ ਜਿਹੜੀ ਸਰਕਾਰ ਆ ਉਹ ਇਮੀਗ੍ਰੈਂਟਸ ਨੂੰ ਕੰਸਟਰਕਸ਼ਨ ਤੇ ਹੈਲਥ ਕੇਅਰ ਦੇ ਵਿੱਚ ਜਿਹੜੀ ਕਰ ਰਹੀ ਆ, ਜਦੋਂ ਕਿ ਜਿਹੜੇ ਫੂਡ ਸਰਵਿਸਿਜ਼ ਜਾਂ ਰਿਟੇਲ ਆ ਉੱਥੇ ਉਹਨਾਂ ਨੂੰ ਪਹਿਲ ਨਹੀਂ ਦਿੱਤੀ ਜਾ ਰਹੀ। ਵਰਕਰਸ ਦੇ ਉੱਤੇ ਇਹਦਾ ਕਾਫੀ ਜ਼ਿਆਦਾ ਅਸਰ ਪੈ ਰਿਹਾ। ਜਿਹੜੀ ਐਸੈਂਸ਼ੀਅਲ ਸਰਵਿਸਿਜ਼ ਨੇ ਉਸ ਵਿੱਚ ਪ੍ਰੋਟੈਸਟ ਕਰ ਗਏ ਲੋਕ ਨੇ, ਉਹ ਆਰਗੂ ਕਰ ਰਹੇ ਆ ਕਿ ਸਾਰੇ ਸੈਕਟਰ ਜਿਨ੍ਹਾਂ ਦੇ ਵਿੱਚ ਫੂਡ ਸਰਵਿਸਿਜ਼ ਵੀ ਆ, ਰਿਟੇਲ ਵੀ ਆ, ਬਹੁਤ ਜ਼ਰੂਰੀ ਆ ਇਕਨੋਮੀ ਲਈ ਤੇ ਸਾਡੀ ਡੇਲੀ ਜਿਹੜੀ ਲਾਈਫ ਆ ਉਹਦੇ ਲਈ ਵੀ। ਤੇ ਮੇਅਰ ਜਿਹੜੇ ਕੁਚਰ ਨੇ ਐਮਫਾਸਾਈਜ਼ ਇਸ ਗੱਲ ਦੇ ਉੱਤੇ ਕਰ ਰਹੇ ਆ ਕਿ ਸਾਨੂੰ ਯੰਗਰ ਵਰਕਫੋਰਸ ਚਾਹੀਦੀ ਹੈ ਸਾਰੇ ਸੈਕਟਰਸ ਦੇ ਵਿੱਚ ਹੀ, ਕਿ ਆਪਣਾ ਬੈਲੈਂਸ ਜੇ ਇਕਨੋਮੀ ਨੂੰ ਅਸੀਂ ਰੱਖਣਾ ਹੈ। ਪ੍ਰੀਮੀਅਰ ਡੈਨਿਸ ਕਿੰਗ ਨੇ ਉੱਥੋਂ ਦੇ, ਉਹਨਾਂ ਦੀ ਦਲੀਲ ਇਹ ਵੀ ਉਹਨਾਂ ਕੋਲੇ ਗਏ ਸੀ ਜਿਹੜੇ ਮੁਜ਼ਾਹਰਾਕਾਰੀ ਆ, ਇਹਨਾਂ ਨੇ ਉਹਨਾਂ ਨੂੰ ਕਿਹਾ ਵੀ ਗੱਲ ਤੁਹਾਡੀ ਠੀਕ ਆ ਵੀ ਜੋ ਤੁਸੀਂ ਕਹਿ ਰਹੇ ਹੋ, ਪਰ ਸਾਨੂੰ ਕੁਝ ਫੈਸਲੇ ਸਖਤ ਲੈਣੇ ਪੈਂਦੇ, ਤੇ ਉਹਨਾਂ ਦੇ ਫੈਸਲਿਆਂ ਦੇ ਵਿੱਚੋਂ ਇੱਕ ਫੈਸਲਾ ਇਹ ਆ ਕਿ ਇਹਨਾਂ ਨੂੰ ਇਸ ਤਰੀਕੇ ਦੇ ਨਾਲ ਘੱਟ ਕੀਤਾ ਜਾਵੇ। ਉਹ ਕਹਿੰਦੇ ਜਿਹੜੇ ਚੰਗੇ ਵਰਕਰ ਰਿਟੈਂਸ਼ਨ ਆ, ਜਿਵੇਂ ਸੇਲਜ਼ ਤੇ ਸਰਵਿਸਿਜ਼ ਆ, ਪਹਿਲਾਂ ਹੀ ਉਹ ਬੈਨੀਫਿਟ ਲੈ ਰਹੇ ਆ ਇਮੀਗ੍ਰੇਸ਼ਨ ਤੋਂ। ਹਾਊਸਿੰਗ ਕ੍ਰਾਈਸਿਸ ਆ ਉੱਥੇ ਬਹੁਤ ਵੱਡਾ। ਕੁਛ ਜਿਹੜੇ ਇਹ ਕਹਿੰਦੇ ਆ ਕਿ ਸਰਕਾਰ ਜਾਣਬੁੱਝ ਕੇ ਇਮੀਗ੍ਰੈਂਟਸ ਨੂੰ ਹਾਊਸਿੰਗ ਦੇ ਲਈ ਜਾਂ ਹੈਲਥ ਕੇਅਰ ਦੇ ਲਈ ਬਲੇਮ ਕਰ ਰਹੀ ਹੈ। ਤੇ ਦੂਜਾ ਜਿਹੜਾ ਹਾਊਸਿੰਗ ਨੀਡਸ ਆ ਪ੍ਰਿੰਸ ਐਡਵਰਡ ਆਈਲੈਂਡ ਦੇ ਵਿੱਚ ਜ਼ਿਆਦਾ ਘਰ ਬਣਾਉਣ ਦੀ ਲੋੜ ਆ ਇਸ ਵੇਲੇ, ਜਿੱਦਾਂ ਪਾਪੂਲੇਸ਼ਨ ਵਧੀ ਆ। ਜਿਹੜੀ 2000 ਨਵੀਂ ਸਪਲਾਈ ਇੱਕ ਸਾਲ ਦੇ ਵਿੱਚ ਚਾਹੀਦੀ ਆ, ਜਿਹੜਾ ਕਿ ਗੋਲ ਜੇ ਅਸਰ ਦੇ ਵਿੱਚ ਤੁਸੀਂ ਇਹਨੂੰ ਕਰਨਾ ਹੈ। ਸੋ ਸਮਰਸਾਈਡ ਦੇ ਮੇਅਰ ਡੈਨ ਕੁਚਰ, ਜਿਨ੍ਹਾਂ ਨੇ ਪ੍ਰਿੰਸ ਐਡਵਰਡ ਆਈਲੈਂਡ ਦੇ ਬਿਜ਼ਨਸ ਓਨਰਸ ਤੇ ਜਿਹੜੇ ਹੋਰ ਮਾਈਗ੍ਰੈਂਟਸ ਨੇ ਉਹਨਾਂ ਨੂੰ ਜੁਆਇਨ ਕੀਤਾ ਤੇ ਪ੍ਰੋਵਿੰਸ਼ੀਅਲ ਸਰਕਾਰ ਦੀਆਂ ਉਹ ਨੀਤੀਆਂ ਜਿਹਦੇ ਵਿੱਚ ਪਾਪੂਲੇਸ਼ਨ ਨੂੰ ਕੱਟ ਕੀਤਾ ਜਾ ਰਿਹਾ, ਇਮੀਗ੍ਰੈਂਟਸ ਜਿਹੜੇ ਫੂਡ ਤੇ ਰਿਟੇਲ ਦੇ ਵਿੱਚ ਕੰਮ ਕਰ ਰਹੇ ਉਹਨਾਂ ਦੇ ਉੱਤੇ ਕੱਟ ਕਰਨ ਦੇ ਨਾਲ, ਕਿਤੇ ਨਾ ਕਿਤੇ ਇਹ ਜਿਹੜੀਆਂ ਪ੍ਰੋਬਲਮ ਆ ਰੈਪਿਡ ਪਾਪੂਲੇਸ਼ਨ ਗਰੋਥ ਦੇ ਨਾਲ ਜੁੜੀਆਂ ਤੇ ਇਹਦੇ ਨਾਲ ਜਿਹੜੀਆਂ ਉੱਥੇ ਕੁਦਰਤੀ ਆ ਕਿ ਕੁਝ ਸਮੱਸਿਆਵਾਂ ਜਿਹੜੀਆਂ ਪੈਦਾ ਹੋ ਰਹੀਆਂ ਨੇ। 2024 ਦੇ ਪਹਿਲੇ 4 ਮਹੀਨਿਆਂ ਦੇ ਵਿੱਚ ਜਿਹੜਾ PNP ਡਰਾ ਆ, ਉਹਦੇ ਵਿੱਚ ਐਵਰੇਜ 84 ਇਨਵੀਟੇਸ਼ਨ ਪਰ ਡਰਾ ਨਿਕਲੇ ਆ। ਮੋਸਟ ਰੀਸੈਂਟ ਜਿਹੜਾ 2 ਮਈ ਨੂੰ ਨਿਕਲਿਆ, ਉਹਦੇ ਵਿੱਚ 6 ਇਨਵੀਟੇਸ਼ਨ ਨਿਕਲੇ ਆ। ਸੋ ਇਹ ਆਪਣੇ ਆਪ ਦੇ ਵਿੱਚ ਇੱਕ ਵੱਡੀ ਚੀਜ਼ ਆ ਕਿ 6 ਇਨਵੀਟੇਸ਼ਨ ਹੀ ਉਹਦੇ ਵਿੱਚੋਂ ਨਿਕਲੇ ਆ। ਜਿਹੜੇ EMPLOYEE ਆ, ਉੱਥੇ ਪਹਿਲੇ ਕੰਮ ਕਰ ਰਹੇ ਆਪਣੀ ਪਰਮਾਨੈਂਟ ਰੈਜ਼ੀਡੈਂਸੀ ਦੇ ਲਈ, ਉਹਨਾਂ ਦੇ ਲਈ ਇਹ ਵੱਡੀ ਸਮੱਸਿਆ ਹੈ ਕਿ ਇਹਦਾ ਬਹੁਤ ਵੱਡਾ ਅਸਰ ਉਹਨਾਂ ਦੇ ਜੀਵਨ ਦੇ ਉੱਤੇ ਪੈ ਰਿਹਾ ਆ ਤੇ ਇਹਦੇ ਲਈ ਹੁਣ ਮਸਲਾ ਉੱਥੇ ਇਹ ਪੈਦਾ ਹੋਇਆ। ਹਾਲਾਂਕਿ ਆਉਣ ਵਾਲੇ ਸਮੇਂ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਮਸਲੇ ਜਿਹੜੇ ਪੈਦਾ ਹੋ ਰਹੇ ਆ ਤੇ ਇਹਨਾਂ ਦਾ ਜਿਹੜਾ ਵੱਖਰਾ ਵੱਖਰਾ ਇੰਪੈਕਟ ਆ, ਉਹ ਕਿਸੇ ਨਾ ਕਿਸੇ ਥਾਂ ਦੇ ਉੱਤੇ ਦੇਖਿਆ ਜਾ ਰਿਹਾ ਆ। ਪਰ ਇਹ ਇੱਕ ਸੰਕਟ ਆ ਕਿ ਹੁਣ ਕੈਨੇਡਾ ਦੇ ਵਿੱਚ ਪੱਕੇ ਹੋਣਾ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਔਖਾ ਹੋ ਰਿਹਾ। ਉਹ ਥਾਵਾਂ ਜਿੱਥੇ ਕਹਿੰਦੇ ਸੀ ਲੋਕ ਪਹਿਲਾਂ ਜਾਂਦੇ ਨਹੀਂ, ਉੱਥੇ ਵੀ ਹਾਲਤ ਜਿਹੜੀ ਆ ਐਸੇ ਤਰ੍ਹਾਂ ਦੀ ਹੋ ਰਹੀ। ਔਰ ਪਿਛਲੇ ਸਾਲ ਪ੍ਰਿੰਸ ਐਡਵਰਡ ਆਈਲੈਂਡ ਦੇ ਉੱਤੇ 6700 ਲੋਕ ਜਿਹੜੇ ਹੋਰ ਪਹੁੰਚੇ ਆ। ਹੁਣ 67, ਉਹ ਤੇ ਛੋਟੀ ਜਿਹੀ ਦੁਨੀਆ ਉਹਨਾਂ ਦੀ, 6700 ਤੇ ਉਹ ਮਤਲਬ 2.3%, 2-2.5% ਬਣ ਜਾਂਦਾ ਉਹਨਾਂ ਦਾ। ਤੇ ਇਹਨਾਂ ਨੂੰ ਹੁਣ 2900 ਨਵੇਂ ਘਰ ਚਾਹੀਦੇ ਆ ਤੇ ਇਹਨਾਂ ਕੋਲੇ ਸਿਰਫ ਜਿਹੜੇ ਉਹ 1139 ਹਾਊਸਿੰਗ ਸਟਾਰਟ ਸੀ ਆ। ਮਤਲਬ 1139 ਉਹ ਬਣਨੇ ਸ਼ੁਰੂ ਹੋਏ। ਜੇ 1139 ਬਣਨੇ ਸ਼ੁਰੂ ਹੋਏ ਤੇ 1139 ਬਣਨੇ ਆ, ਚਾਹੀਦੇ 2900। ਤੇ ਕੁਦਰਤੀ ਆ ਵੀ ਉੱਥੇ ਕਿਸੇ ਨਾ ਕਿਸੇ ਤਰ੍ਹਾਂ ਇਸ ਵੇਲੇ ਸਮੱਸਿਆ ਹੈਗੀ ਆ। ਹੁਣ 2000 ਨਵੇਂ ਘਰ ਇਹਨਾਂ ਨੂੰ ਸਾਲ ਦੇ ਵਿੱਚ ਬਿਲਡ ਕਰਨੇ ਪੈਣੇ ਆ ਅਗਲੇ ਇੱਕ ਦਹਾਕੇ ਤੱਕ, ਤਾਂ ਇਹ ਇਹਨੂੰ ਕਰ ਸਕਦੇ ਆ। ਅਦਰਵਾਈਜ਼ ਸਮੱਸਿਆ ਜਿਹੜੀ ਆ ਇਹ ਹੋਰ ਉੱਥੇ ਵੀ ਵੱਡੀ ਹੋ ਸਕਦੀ ਆ। ਅਗਲੀ ਗੱਲਬਾਤ ਦੋਸਤੋ ਵੈਸਟਜੈਟ ਏਅਰਲਾਈਨ ਦੇ ਬਾਰੇ, ਜਿਹੜੀ ਇੱਕ ਨਵੀਂ ਇਹ ਲਾਂਚ ਕਰ ਰਹੀ ਆ ਇੱਕ ਸਸਤੇ ਕਿਰਾਏ ਵਾਲੀ ਕੈਟਾਗਰੀ, ਜਿਹਦੇ ਨਾਲ ਐਵਰੇਜ ਜਿਹੜਾ ਟਰੈਵਲਰ ਆ ਉਹ ਬਿਨਾਂ ਕੈਰੀ ਬੈਗ ਤੋਂ ਫਲਾਈ ਕਰਨਾ ਚਾਹੁੰਦਾ। ਕਈ ਏਅਰਲਾਈਨਾਂ ਦੇ ਵਿੱਚ ਬਹੁਤ ਵੱਡੀ ਤਬਦੀਲੀ ਹੋਈ ਪਿਛਲੇ ਸਮੇਂ ਦੇ ਵਿੱਚ, ਇਹਨਾਂ ਨੇ ਆਪਣੀ ਕਾਸਟ ਕੱਟ ਕੀਤੀ ਆ। 20-25 ਸਾਲ ਪਹਿਲਾਂ ਜਿਹੜੇ ਲੋਕ ਹੁਣ ਬਿਜ਼ਨਸ ਕਲਾਸ ਦੇ ਵਿੱਚ ਜਿਹੜੀਆਂ ਲੋਕਾਂ ਨੂੰ ਸਹੂਲਤਾਂ ਮਿਲਦੀਆਂ, ਇਕਨੋਮੀ ਕਲਾਸ ਦੇ ਵਿੱਚ ਮਿਲਦੀਆਂ ਸੀ, ਤੇ ਹੌਲੀ ਹੌਲੀ ਉਹ ਸਰਵਿਸਿਜ਼ ਉਹਨਾਂ ਨੇ ਕੱਟ ਕਰਨੀਆਂ ਸ਼ੁਰੂ ਕਰ ਦਿੱਤੀਆਂ। ਲੋਕ ਵੀ ਟਰੈਵਲ ਜ਼ਿਆਦਾ ਕਰਨ ਲੱਗ ਪਏ ਤੇ ਲੋਕਾਂ ਨੂੰ ਹੁਣ ਇਹ ਲਗਜ਼ਰੀ ਨਾ ਹੋ ਕੇ ਕਿਤੇ ਨਾ ਕਿਤੇ ਲੋੜ ਬਣ ਗਈ ਟਰੈਵਲ ਕਰਨਾ, ਤੇ ਉਹਦੇ ਲਈ ਫਿਰ ਬਹੁਤ ਸਾਰੀਆਂ ਆਪਸ਼ਨਸ ਲੋਕਾਂ ਦੇ ਕੋਲ ਸਸਤੀਆਂ ਆਉਣੀਆਂ ਸ਼ੁਰੂ ਹੋ ਗਈਆਂ, ਜਿਵੇਂ ਫਲੇਅਰ ਆ ਜਾਂ ਦੂਜੀਆਂ ਏਅਰਲਾਈਨ ਸੀਗੀਆਂ, ਸਵੂਪ ਸੀਗੀ ਜਾਂ ਹੋਰ ਕੋਈ ਸੀਗੀਆਂ। ਇਹ ਕਿਸੇ ਨਾ ਕਿਸੇ ਤਰ੍ਹਾਂ ਇਹਨਾਂ ਦਾ ਇੱਕੋ ਹੀ ਏਮ ਸੀ ਕਿ ਇਹਨਾਂ ਨੂੰ ਸਸਤੀਆਂ ਫਲਾਈਟਸ ਜਿਹੜੀਆਂ ਦਿੱਤੀਆਂ ਜਾਣ ਲੋਕਾਂ ਨੂੰ। ਔਰ ਸਸਤੀਆਂ ਕਰਨ ਦੇ ਵਿੱਚ ਉਹਨਾਂ ਨੇ ਕੀ ਕੀਤਾ ਵੀ ਜਿਹੜੇ ਕੈਰੀ ਔਨ ਬੈਗ ਸੀਗੇ ਉਹਨਾਂ ਨੂੰ ਉਹਦੇ ਵਿੱਚੋਂ ਕੱਢ ਦਿੱਤਾ ਕਿ ਸਿਰਫ ਕਿਸੇ ਵਿਅਕਤੀ ਨੇ ਜੇ ਜਾਣਾ ਤਾਂ ਉਹਨੂੰ ਤੇ ਇਦਾਂ ਕੀਤਾ ਜਾ ਸਕਦਾ। ਸੋ ਜਿਹਦੇ ਵਿੱਚ ਹੁਣ ਵੈਸਟਜੈਟ ਏਅਰਲਾਈਨ ਜਿਹੜੀ ਇਸ ਦੌੜ ਦੇ ਵਿੱਚ ਸ਼ਾਮਲ ਹੋ ਰਹੀ ਹੈ।
ਇਹਨਾਂ ਦੇ CEO ਨੇ ਦੱਸਿਆ ਕਿ ਕੱਲ੍ਹ ਬੁੱਧਵਾਰ ਦੀ ਇਹ ਗੱਲ ਆ ਕਿ ultra low fare category introduce ਕੀਤੀ ਜਾਊਗੀ ਕੁਝ ਹਫ਼ਤਿਆਂ ਦੇ ਵਿੱਚ ਹੀ, ਆਉਣ ਵਾਲਿਆਂ ਦੇ ਵਿੱਚ। ਇਹਦੇ ਨਾਲ ਜਿਹੜੇ ਬਜਟ ਕੌਂਸ਼ੀਅਸ ਟਰੈਵਲਰ ਆ, ਜਿਹੜੇ ਇਹ ਚਾਹੁੰਦੇ ਆ ਵੀ ਸਾਨੂੰ ਸਮਾਨ ਜਾਂ ਸਹੂਲਤਾਂ ਦਾ ਰੌਲਾ ਗੋਲਾ ਨਹੀਂ, ਸਾਨੂੰ ਸਿਰਫ ਇੰਨਾ ਹੀ ਹੈ ਵੀ ਅਸੀਂ ਆਪਣੇ ਟਿਕਾਣੇ ਦੇ ਉੱਤੇ ਸੌਖੇ ਤੇ ਸਸਤੇ ਪਹੁੰਚ ਜਾਈਏ। ਉਹਨਾਂ ਨੇ ਇਹ ਕਿਹਾ ਕਿ ਇਹਦੇ ਨਾਲ ਜਿਹੜੀ ਓਵਰਹੈੱਡ ਬਿਨ ਸਪੇਸ ਆ, ਉਹ ਫ੍ਰੀ ਹੋ ਜਾਊਗੀ ਦੂਜੇ ਪੈਸੇਂਜਰਸ ਦੇ ਲਈ, ਤੇ ਟਰੈਵਲਰਸ ਜਿਹੜੇ ਫਿਰ ਬਹੁਤ ਸਸਤਾ ਫੇਅਰ ਲੈਣਾ ਚਾਹੁੰਦੇ ਆ, ਉਹਨਾਂ ਕੋਲੇ ਆਪਸ਼ਨ ਹੋਊਗੀ ਕਿ ਜਿਹੜੀ ਉਹ ਓਵਰਹੈੱਡ ਬਿਨ ਦੇ ਵਿੱਚ ਆਪਣਾ ਸਮਾਨ ਰੱਖ ਸਕਦੇ ਆ। ਉਹਨਾਂ ਨੂੰ ਇਹ ਵੀ ਮਤਲਬ ਹੋਊਗੀ ਉਹਨਾਂ ਨੂੰ ਖੁੱਲ੍ਹ ਕੇ ਉਹ ਜਿਹੜੇ ਹੈਗੇ ਆ ਆਪਣੇ ਦੂਜੇ ਤਰ੍ਹਾਂ ਵੀ ਉਹਨੂੰ ਸਟੋਰ ਕਰ ਸਕਦੇ ਆ ਜਾਂ ਛੋਟਾ ਪਰਸਨਲ ਆਈਟਮਸ ਜਿਹੜੀਆਂ ਆਪਣੀ ਸੀਟ ਦੇ ਥੱਲੇ ਵੀ ਰੱਖ ਸਕਦੇ ਆ। ਹੁਣ ਵੀ ਜਿਹੜੀਆਂ ਸਸਤੀਆਂ ਏਅਰਲਾਈਨਸ ਨੇ, ਉਹਨਾਂ ਦੇ ਵਿੱਚ ਇਹੀ ਕੀਤਾ ਜਾਂਦਾ ਕਿ ਟਿਕਟ ਸਸਤੀ ਹੁੰਦੀ ਆ, ਜਿਹੜਾ ਸਮਾਨ ਦਾ ਹੁੰਦਾ, ਮਤਲਬ ਸਮਾਨ ਤੁਹਾਨੂੰ ਟਿਕਟ ਇੱਥੋਂ ਐਬਸਫੋਰਡ ਤੋਂ ਕੈਲਗਰੀ ਦੀ $20 ਦੀ ਵੀ ਮਿਲ ਜਾਂਦੀ ਜਾਂ ਐਡਮਿੰਟਨ ਦੀ $20 ਦੀ ਵੀ ਮਿਲ ਜਾਂਦੀ, ਪਰ ਜੇ ਤੁਸੀਂ ਨਾਲ ਇੱਕ ਬੈਗ ਲੈ ਕੇ ਜਾਣਾ ਤੇ ਉਹਦੇ ਤੁਹਾਨੂੰ $60 ਦੇਣੇ ਪੈਣਗੇ ਲਗਭਗ ਕਈ ਏਅਰਲਾਈਨਸ ਦੇ ਵਿੱਚ। ਸੋ ਹੁਣ ਇਹ ਕਿਉਂਕਿ ਦੌੜ ਆ ਤੇ ਸਾਰੀਆਂ ਏਅਰਲਾਈਨਸ ਇਹਦੇ ਵਿੱਚ ਚੱਲ ਰਹੀਆਂ, ਵੈਸਟਜੈਟ ਵੀ ਨੇ ਫੈਸਲਾ ਕੀਤਾ ਔਰ ਆਉਣ ਵਾਲੇ ਕੁਝ ਹਫ਼ਤਿਆਂ ਦੇ ਵਿੱਚ ਹੀ ਇਹਦੀ ਰਿਪੋਰਟ ਸਾਹਮਣੇ ਆ ਜਾਣੀ, ਜਿਹਨਾਂ ਨੇ ਅਨਾਉਂਸ ਕਰ ਦੇਣਾ ਕਿ ਅਸੀਂ ਕੀ ਕਰ ਰਹੇ ਹਾਂ। ਜਿਹੜੇ ਗੈਸਟ ਨੇ, ਉਹਨਾਂ ਨੂੰ ਮਤਲਬ ਕੈਰੀ ਔਨ ਬੈਗ ਨਹੀਂ ਲਿਆਉਣ ਦਿੱਤਾ ਜਾਊਗਾ ਕਿ ਤੁਸੀਂ, ਉਹ ਕਹਿੰਦੇ ਬਿਲਕੁਲ ਜਿਹੜੀ ਆਪਣੇ ਕੈਰੀ ਔਨ ਬੈਗ ਦਾ ਬਹੁਤ ਛੋਟਾ ਜਿਹਾ ਰੱਖੋ ਤੇ ਜ਼ਿਆਦਾ ਜਿਹੜੇ ਪੈਸੇਂਜਰਸ ਨੇ ਉਹ ਫਿਰ ਉਹਦੇ ਵਿੱਚ ਲਿਮਟਿਡ ਸਪੇਸ ਦੇ ਵਿੱਚ ਜਾ ਸਕਦੇ ਆ, ਤੇ ਇਹਦੇ ਨਾਲ ਫਿਰ ਜ਼ਿਆਦਾ ਜਿਹੜੀ ਸੌਖ ਹੋ ਸਕਦੀ ਹੈ। ਜਿਹੜੀਆਂ ਪੁਰਾਣੇ ਏਅਰਪਲੇਨ ਸੀਗੇ, ਉਹ ਕਹਿੰਦੇ ਸਾਡੇ ਕੋਲ ਛੋਟੇ ਆ ਤੇ ਤੁਸੀਂ ਘੱਟ ਸਮਾਨ ਹੀ ਉਹਨਾਂ ਦੇ ਵਿੱਚ ਲਿਜਾ ਸਕਦੇ ਆ। ਵੈਸਟਜੈਟ ਕੋਈ ਪਹਿਲੀ ਏਅਰਲਾਈਨ ਨਹੀਂ ਕੈਨੇਡਾ ਦੇ ਵਿੱਚ ਜਿਹੜੀ ਨੋ ਕੈਰੀ ਔਨ ਮਤਲਬ ਡਿਸਕਾਊਂਟਡ ਫੇਅਰ ਦੇ ਰਹੀ ਹੈ। ਐਡਮਿੰਟਨ ਬੇਸਡ ਫਲੇਅਰ ਏਅਰਲਾਈਨ ਹੈ, ਜਿੱਦਾਂ ਪਹਿਲਾਂ ਜ਼ਿਕਰ ਕੀਤਾ, ਉਹਦੇ ਵਿੱਚ ਇੱਕ ਬਹੁਤ ਛੋਟੀ ਜਿਹੀ ਫੀਸ ਦੇ ਕੇ ਵੀ ਛੋਟਾ ਜਿਹਾ ਬੈਗ ਲਿਆ ਸਕਦੇ ਆ, ਪਰਸਨਲ ਆਈਟਮ ਲਿਜਾ ਸਕਦੇ ਆ, ਜਿਹੜੀ ਕਿ ਤੁਹਾਡੀ ਸੀਟ ਦੇ ਥੱਲੇ ਰੱਖੀ ਜਾ ਸਕੇ, ਓਨੀ ਕੁ ਚੀਜ਼ ਤੁਸੀਂ ਲਿਜਾ ਸਕਦੇ ਆ। ਤੇ ਬੈਗ ਜਿਹੜਾ ਹੈਗਾ ਕਿ ਓਵਰਹੈੱਡ ਬਿਨ ਦੇ ਲਈ, ਉਹਦੇ ਲਈ ਤੁਹਾਨੂੰ ਫਿਰ ਐਕਸਟਰਾ ਕੋਸਟ ਦੇਣੀ ਪੈਂਦੀ ਹੈ। ਮਤਲਬ ਪਹਿਲਾਂ ਤਾਂ ਇਹ ਹੁੰਦਾ ਸੀ ਨਾ ਵੀ ਤੁਸੀਂ ਇੱਕ ਆਪਣੇ ਕੋਲ, ਜਿੱਦਾਂ ਇੰਟਰਨੈਸ਼ਨਲ ਫਲਾਈਟਸ ਦੇ ਵਿੱਚ ਹੁੰਦਾ ਕਿ ਕੈਰੀ ਔਨ ਨਾਲ ਲੈ ਜਾਂਦੇ ਆ, ਤੁਸੀਂ ਆਪਣੇ ਜਿਹੜੇ ਵੱਡੇ ਅਟੈਚੀ ਆ ਉਹ ਉੱਥੇ ਚੈੱਕ ਇਨ ਕਰਵਾ ਦਿੰਦੇ ਹੋ ਤੇ ਇੱਕ ਜਿਹੜਾ ਬੈਗ ਹੁੰਦਾ ਉਹਨੂੰ ਜਿਹੜੀ ਤੁਹਾਡੀ ਸੀਟ ਦੇ ਉੱਤੇ ਬਿਨ ਹੁੰਦਾ, ਉਹ ਬਿਨ ਦੇ ਵਿੱਚ ਉੱਤੇ ਰੱਖ ਦਿੰਦੇ। ਹੁਣ ਇਹ ਕਹਿੰਦੇ ਵੀ ਤੁਹਾਨੂੰ ਅਸੀਂ ਦੇਵਾਂਗੇ ਸਸਤੀ ਟਿਕਟ, ਤੁਸੀਂ ਬਿਨ ਦੇ ਵਿੱਚ ਵੀ ਜੇ ਰੱਖਣ ਲਈ ਕੁਛ ਲਿਜਾਣਾ ਤਾਂ ਉਹਦੇ ਪੈਸੇ ਦੇਣੇ ਪੈਣਗੇ $50-60। ਤੇ ਜੇ ਕੁਛ ਇੰਨਾ ਕੁ ਤੁਹਾਡੇ ਕੋਲ ਹੈਗਾ ਆ ਵੀ ਜਿਵੇਂ ਬੈਕ ਪੈਕ ਹੁੰਦਾ ਕੋਈ, ਉਹਦੇ ਵਿੱਚ ਥੋੜ੍ਹਾ ਬਹੁਤਾ ਸਮਾਨ, ਉਹਨੂੰ ਆਪਣੀ ਸੀਟ ਦੇ ਥੱਲੇ ਰੱਖ ਲਓ, ਤੇ ਫਿਰ ਇਹ ਕਹਿੰਦੇ ਕੋਈ ਪੈਸੇ ਨਹੀਂ, ਫਿਰ ਕੋਈ ਇਤਰਾਜ਼ ਨਹੀਂ। ਇਹ ਕਈ ਏਅਰਲਾਈਨਸ ਪਹਿਲਾਂ ਵੀ ਸ਼ੁਰੂ ਕਰ ਚੁੱਕੀਆਂ ਆ, ਇਹ ਜਿਹੜੀ ਹੈਗੀ ਆ ਏਅਰਲਾਈਨ ਇਹ ਹੁਣ ਕਰ ਰਹੀ ਆ, ਤੇ ਲੋਕ ਜ਼ਿਆਦਾ ਜਿਹੜੇ ਬਜਟ ਕੌਂਸ਼ੀਅਸ ਟਰੈਵਲਰ ਨੇ ਉਹ ਕਾਫੀ ਜ਼ਿਆਦਾ ਇੱਧਰਲੇ ਪਾਸੇ ਨੂੰ ਜਾ ਰਹੇ ਆ। ਉਹਨਾਂ ਨੂੰ ਫਿਰ ਉਹ ਤੋਂ ਬਾਅਦ ਹੁਣ ਅੱਗੇ ਹੁੰਦਾ ਕਿ ਜੇ ਤੇ ਇਹਦੀ ਪੂਰੀ ਕੋਸਟ ਕੱਢ ਕੇ ਦੇਖੋ, ਕਈ ਵਾਰੀ ਉਹ ਕਾਫੀ ਪੈ ਜਾਂਦੀ ਆ। ਜਿਹੜੀ ਅਲਟਰਾ ਲੋ ਕਾਸਟ ਇਹ ਕੈਰੀਅਰਸ ਹੈਗੇ ਆ, ਇਹਨਾਂ ਦੇ ਲਈ ਜਿੱਦਾਂ ਯੂਰਪ ਦੀ ਇੱਕ ਰਾਇਨ ਏਅਰ ਆ, ਆਪਣੇ ਇੱਥੇ ਜਿਹੜੀ ਹੈਗੀ ਆ ਫਲੇਅਰ ਆ, ਉਹ ਰਾਇਨ ਏਅਰ ਆ, ਉਹ ਵੀ ਐਸੇ ਤਰੀਕੇ ਦੇ ਨਾਲ ਹੀ ਲੋਕਾਂ ਨੂੰ ਜਿਹੜੀ ਅਟਰੈਕਟ ਕਰਦੀ ਆ। ਤੇ ਇਹ ਵੀ ਕਿਸੇ ਨਾ ਕਿਸੇ ਤਰ੍ਹਾਂ ਫਿਰ ਵੈਸਟਜੈਟ ਜਿਹੜੀ ਆ ਅਟਰੈਕਟ ਕਰ ਰਹੀ ਆ ਵੀ ਅਸੀਂ ਵੀ ਕਿਸੇ ਨਾ ਕਿਸੇ ਤਰ੍ਹਾਂ ਲੋਕਾਂ ਨੂੰ ਇੱਧਰਲੇ ਪਾਸੇ ਸੱਦ ਸਕੀਏ ਵੀ ਤੁਸੀਂ ਆਹ ਮਿਨੀਮਮ ਆ, ਤੁਸੀਂ ਇੱਥੇ ਤੱਕ ਜਾਣਾ, ਟਿਕਟ ਤੁਹਾਡੀ $20 ਆ ਜਾਂ ਜਿੰਨੀ ਵੀ ਆ, $20-25। ਜੇ ਤੁਸੀਂ ਸੀਟ ਸਿਲੈਕਟ ਕਰਨੀ ਹੈ $15 ਉਹਦੇ, ਜੇ ਤੁਸੀਂ ਨਾਲ ਬੈਗ ਲੈ ਕੇ ਜਾਣਾ ਕੈਬਨ 'ਚ ਰੱਖਣ ਵਾਲਾ $50 ਉਹਦੇ। ਸੋ ਕਰ ਕਰਾ ਕੇ ਤੇ ਉੱਥੇ ਚਲੇ ਜਾਂਦਾ। ਪਰ ਜੇ ਕੋਈ ਵਿਅਕਤੀ ਇੱਦਾਂ ਚਾਹੁੰਦਾ ਆ ਵੀ ਮੈਂ ਜਾਵਾਂ ਤੇ ਸਿਰਫ ਮੇਰੇ ਕੋਲ ਓਨੇ ਹੀ ਪੈਸੇ ਲਏ ਜਾਣ ਮੇਰੇ ਜਾਣ ਦੇ, ਬਾਕੀ ਸਮਾਨ ਮੇਰੇ ਕੋਲੇ ਹੈ ਨਹੀਂ ਤੇ ਹੋਰ ਮੈਂ ਕੁਛ ਚਾਹੁੰਦਾ ਨਹੀਂ, ਉਹਨਾਂ ਦੇ ਲਈ ਵੈਸਟਜੈਟ ਦੀ ਇਹ ਸ਼ੁਰੂਆਤ ਬਹੁਤ ਚੰਗੀ ਸਿੱਧ ਹੋਏਗੀ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।